ਤੁਸੀਂ ਸੋਚੋ ਕਿ ਤੁਸੀਂ ਸੜਕ ਤੇ ਜਾ ਰਹੇ ਹੋ, ਇੱਕ ਇਨਸਾਨ ਆਪਣੀ ਵਾਈਫ ਨੂੰ ਜ਼ੋਰ-ਜ਼ੋਰ ਦੇ ਨਾਲ ਗਾਲਾਂ ਕੱਢ ਰਿਹਾ ਹੈ, ਕੁੱਟ ਰਿਹਾ ਹੈ, ਮਾਰ ਰਿਹਾ ਹੈ ਤੇ ਆਲੇ ਦੁਆਲੇ ਜਿੰਨੇ ਵੀ ਲੋਕ ਨੇ, ਤੁਸੀਂ ਆਮ ਹੀ ਨਾਰਮਲੀ ਦੇਖਿਆ ਹੋਵੇਗਾ ਕਿ ਕੋਈ ਵੀ ਰਿਐਕਟ ਨਹੀਂ ਕਰਦਾ, ਕੋਈ ਵੀ ਵਿੱਚ ਨਹੀਂ ਆਉਂਦਾ ਕਿ ਇਹ ਕੀ ਚੱਲ ਰਿਹਾ। ਸਾਰੇ ਚੁੱਪਚਾਪ ਉੱਥੋਂ ਨਿਕਲ ਜਾਂਦੇ ਨੇ ਜਾਂ ਫਿਰ ਦੂਰ ਖੜੇ ਖੜੇ ਤਮਾਸ਼ਾ ਦੇਖਦੇ ਰਹਿੰਦੇ ਨੇ। ਦੂਜੇ ਪਾਸੇ ਤੁਸੀਂ ਦੇਖੋ ਕਿ ਇੱਕ ਕਪਲ ਜਾਂ ਕਿ ਇੱਕ ਜੋੜਾ ਹੈ ਜਿਹੜਾ ਪਾਰਕ ਦੇ ਵਿੱਚ ਬੈਠਾ ਹੈ, ਉਹਨਾਂ ਨੇ ਇੱਕ ਦੂਜੇ ਨੂੰ ਹੱਗ ਕੀਤਾ ਹੋਇਆ ਹੈ, ਤਾਂ ਉਹਨਾਂ ਨੂੰ ਦੇਖ ਕੇ ਉਸ ਜਗ੍ਹਾ ਦੇ ਉੱਪਰ ਭੀੜ ਇਕੱਠੀ ਹੋਣ ਲੱਗ ਜਾਂਦੀ ਹੈ। ਲੋਕ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੇ ਨੇ, ਇਹ ਕੀ ਬੇਸ਼ਰਮੀ ਹੈ, ਇਹ ਕਿਵੇਂ ਸ਼ਰੇਆਮ ਸਾਰਾ ਕੁਝ ਕਰ ਰਹੇ ਨੇ, ਕਿਵੇਂ ਇਹ ਇੱਕ ਦੂਜੇ ਨੂੰ ਹੱਗ ਕਰੀ ਬੈਠੇ ਨੇ, ਇਹ ਸਾਡੇ ਕਲਚਰ ਨੂੰ ਬਦਨਾਮ ਕਰ ਰਹੇ ਨੇ, ਸਾਡੀ ਸੰਸਕ੍ਰਿਤੀ ਨੂੰ, ਸਾਡੇ ਸੱਭਿਆਚਾਰ ਨੂੰ ਬਦਨਾਮ ਕਰ ਰਹੇ ਨੇ। ਇਹੋ ਜਿਹੀਆਂ ਗੱਲਾਂ ਉਹ ਜੋੜੇ ਬਾਰੇ ਕਹੀਆਂ ਜਾਂਦੀਆਂ ਨੇ। ਪਰ ਹੁਣ ਜੇਕਰ ਤੁਸੀਂ ਦੋਨੇ ਚੀਜ਼ਾਂ ਨੂੰ ਧਿਆਨ ਦੇ ਨਾਲ ਦੇਖੋ ਤਾਂ ਇਹਨਾਂ ਦੇ ਵਿੱਚ ਅਸ਼ਲੀਲਤਾ ਕਿਸ ਚੀਜ਼ ਦੇ ਵਿੱਚ ਹੈ? ਇੱਕ ਇਨਸਾਨ ਆਪਣੇ ਪਾਰਟਨਰ ਨੂੰ ਕੁੱਟ ਰਿਹਾ ਹੈ, ਮਾਰ ਰਿਹਾ ਹੈ, ਗਾਲਾਂ ਕੱਢ ਰਿਹਾ ਹੈ ਤੇ ਦੂਜੇ ਜਿਹੜਾ ਜੋੜਾ ਹੈ ਉਹ ਇੱਕ ਦੂਜੇ ਦੀ ਸਹਿਮਤੀ ਦੇ ਨਾਲ ਪਿਆਰ ਕਰ ਰਿਹਾ ਹੈ। ਪਰ ਸਹਿਮਤੀ ਵਾਲਿਆਂ ਦੇ ਉੱਪਰ ਸਾਰਿਆਂ ਨੂੰ ਇਤਰਾਜ਼ ਹੈ, ਜਿਹੜਾ ਗਾਲਾਂ ਕੱਢ ਰਿਹਾ ਹੈ ਉਸ ਦੇ ਉੱਪਰ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੈ। ਗੱਲ ਇੱਥੇ ਸੋਚਣ ਵਾਲੀ ਇਹ ਹੈ ਕਿ ਜਿਹੜਾ ਸਮਾਜ ਹੈ ਇਹ ਪਿਆਰ ਨੂੰ ਤਾਂ ਮਾੜਾ ਸਮਝਦਾ ਹੈ, ਪਰ ਜਿਹੜੀ ਮਾਰ ਕਟਾਈ ਹੈ ਜਾਂ ਇਦਾਂ ਦੀਆਂ ਗਾਲੀ ਗਲੋਚ ਹੈ, ਇਹ ਚੀਜ਼ਾਂ ਸਾਡੇ ਲਈ ਨਾਰਮਲ ਨੇ। ਹਾਲਾਂਕਿ ਮੈਂ ਇਹ ਚੀਜ਼ ਨੂੰ ਜਸਟੀਫਾਈ ਨਹੀਂ ਕਰ ਰਿਹਾ, ਮੈਂ ਇਹ ਚੀਜ਼ ਨੂੰ ਸਹੀ ਨਹੀਂ ਕਹਿ ਰਿਹਾ ਕਿ ਜਿਹੜੇ ਲੋਕ ਪਾਰਕ ਦੇ ਵਿੱਚ ਬਹਿ ਕੇ ਇਦਾਂ ਦੀਆਂ Ashleeel ਹਰਕਤਾਂ ਕਰਦੇ ਨੇ ਉਹ ਸਹੀ ਨੇ, ਪਰ ਮੇਰਾ ਇੱਕ ਤੁਹਾਨੂੰ ਦੱਸਣ ਦਾ ਤਰੀਕਾ ਹੈ ਅਸੀਂ ਲੋਕ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹਾਂ ਕਿ ਜਿਹੜਾ ਪਾਰਕ ਦੇ ਵਿੱਚ ਬੈਠਾ ਹੈ ਸਾਡੇ ਲਈ ਉਹ ਬਹੁਤ ਵੱਡਾ ਇੱਕ ਰਾਖਸ਼ ਬਣ ਜਾਂਦਾ ਹੈ ਤੇ ਜਿਹੜਾ ਆਪਣੀ ਵਾਈਫ ਨੂੰ ਕੁੱਟ ਰਿਹਾ ਹੁੰਦਾ ਹੈ ਸਾਡੇ ਲਈ ਉਹ ਇੱਕ ਨਾਰਮਲ ਚੀਜ਼ ਹੁੰਦੀ ਹੈ। ਮੇਰਾ ਸਿਰਫ ਤੁਹਾਨੂੰ ਇਹ ਦੱਸਣ ਦਾ ਤਰੀਕਾ ਹੈ, ਨਾ ਕਿ ਮੈਂ ਇਹ ਚੀਜ਼ਾਂ ਨੂੰ ਸਹੀ ਠਹਿਰਾ ਰਿਹਾ ਹਾਂ ਕਿ ਪਾਰਕ ਵਾਲਾ ਇਨਸਾਨ ਸਹੀ ਕਰ ਰਿਹਾ ਹੈ। ਅਸੀਂ ਗਾਲੀ ਗਲੋਚ ਨੂੰ ਬਰਦਾਸ਼ਤ ਕਰ ਲੈਂਦੇ ਹਾਂ, ਮਾਰ ਕੁਟਾਈ ਨੂੰ ਬਰਦਾਸ਼ਤ ਕਰ ਲੈਂਦੇ ਹਾਂ, ਪਰ ਗੱਲ ਜਿੱਥੇ ਪਿਆਰ ਦੀ ਆਉਂਦੀ ਹੈ ਉੱਥੇ ਅਸੀਂ ਆਪਣਾ ਸੱਭਿਆਚਾਰ ਫਸਾ ਦਿੰਦੇ ਹਾਂ। ਹੁਣ ਸਾਨੂੰ ਇਹ ਚੀਜ਼ ਸਮਝਣੀ ਪਏਗੀ ਕਿ ਇਹ ਦੋਗਲਾਪਨ ਆਖਰਕਾਰ ਸਾਡੇ ਸਮਾਜ ਦੇ ਵਿੱਚ ਆਇਆ ਕਿੱਥੋਂ ਹੈ। ਇਹ ਚੀਜ਼ ਲੁਕੀ ਹੋਈ ਹੈ ਜੀ ਸਾਡੇ ਸਮਾਜ ਦੇ ਉਸ ਢਾਂਚੇ ਦੇ ਵਿੱਚ ਜਿਹੜਾ ਹਮੇਸ਼ਾ ਤੋਂ ਹੀ ਪੁਰਸ਼ ਪ੍ਰਧਾਨ ਰਿਹਾ ਹੈ, ਮਰਦ ਪ੍ਰਧਾਨ ਰਿਹਾ ਹੈ। ਸਦੀਆਂ ਤੋਂ ਹੀ ਸਮਾਜ ਦੇ ਜਿਹੜੇ ਕਾਇਦੇ ਕਾਨੂੰਨ ਨੇ ਉਹ ਮਰਦ ਨੇ ਬਣਾਏ ਨੇ ਤੇ ਮਰਦਾਂ ਨੇ ਹੀ ਸਮਾਜ ਦੇ ਜਿਹੜੇ ਨਿਯਮ ਕਾਨੂੰਨ ਨੇ ਆਪਣੀ ਸਹੂਲਤ ਦੇ ਨਾਲ ਮੋਡੀਫਾਈ ਕੀਤੇ ਨੇ, ਆਪਣੀ ਸਹੂਲਤ ਦੇ ਹਿਸਾਬ ਦੇ ਨਾਲ ਬਣਾਏ ਨੇ। ਮਰਦਾਂ ਨੇ ਜਿਹੜੇ ਰੂਲ ਰੈਗੂਲੇਸ਼ਨ ਬਣਾਏ ਨੇ ਸਮਾਜ ਦੇ ਵਿੱਚ ਰਹਿਣ ਦੇ, ਇਹਨਾਂ ਦੇ ਵਿੱਚ ਇੱਕ ਚੀਜ਼ ਤੇ ਬਹੁਤ ਜ਼ਿਆਦਾ ਧਿਆਨ ਦਿੱਤਾ ਗਿਆ ਹੈ ਕਿ ਔਰਤਾਂ ਦੀ ਆਜ਼ਾਦੀ ਨੂੰ ਕਿਸੇ ਵੀ ਕੀਮਤ ਦੇ ਉੱਪਰ ਕੰਟਰੋਲ ਕਰਕੇ ਰੱਖਣਾ ਹੈ। ਪਿਆਰ ਕਰਨਾ ਹਮੇਸ਼ਾ ਮਰਦ ਦੇ ਕੰਟਰੋਲ ਦੇ ਵਿੱਚ ਹੋਣਾ ਚਾਹੀਦਾ ਹੈ, ਔਰਤ ਦੇ ਵਿੱਚ ਨਹੀਂ। ਔਰਤ ਆਪਣੀ ਮਨਮਰਜ਼ੀ ਦੇ ਨਾਲ ਕਿਸੇ ਨਾਲ ਪਿਆਰ ਦਾ ਇਜ਼ਹਾਰ ਕਰੇ, ਆਪਣੀਆਂ ਭਾਵਨਾਵਾਂ ਨੂੰ ਖੁੱਲ੍ਹ ਕੇ ਦੱਸੇ ਤਾਂ ਉਸ ਨੂੰ ਬੇਸ਼ਰਮ ਕਿਹਾ ਜਾਂਦਾ ਹੈ। ਇਸ ਦੇ ਉਲਟ ਜਦੋਂ ਮਰਦ ਆਪਣੀ ਘਰਵਾਲੀ ਨੂੰ ਗਾਲਾਂ ਕੱਢਦਾ ਹੈ, ਉਸ ਦੇ ਉੱਪਰ ਹੱਥ ਚੱਕਦਾ ਹੈ, ਤਾਂ ਇਹ ਇੱਕ ਮਰਦਾਨਗੀ ਦੀ ਨਿਸ਼ਾਨੀ ਕਿਹਾ ਜਾਂਦਾ ਹੈ ਕਿ ਇਹ ਇਨਸਾਨ ਆਪਣੀ ਵਾਈਫ ਨੂੰ ਬਿਲਕੁਲ ਵੀ ਹਿੱਲਣ ਨਹੀਂ ਦਿੰਦਾ, ਪੂਰੇ ਕੰਟਰੋਲ ਕਰਕੇ ਰੱਖਦਾ ਹੈ। ਇਹੀ ਇੱਕ ਅਸਲੀ ਮਰਦ ਹੈ। ਇਹੀ ਕਾਰਨ ਹੈ ਕਿ ਇੱਕ ਮਰਦ ਆਪਣੀ ਵਾਈਫ ਨੂੰ ਰੋਡ ਦੇ ਉੱਪਰ ਖੜ ਕੇ ਕੁੱਟ ਰਿਹਾ ਹੈ ਤਾਂ ਇਸ ਦੇ ਵਿੱਚ ਕੋਈ ਵੀ ਚੀਜ਼ ਗਲਤ ਨਹੀਂ ਹੈ। ਉੱਥੇ ਕੋਈ ਜੋੜਾ ਆਪਣੀ ਸਹਿਮਤੀ ਨਾਲ ਪਿਆਰ ਕਰ ਰਿਹਾ ਹੈ ਸਾਈਡ ਤੇ ਬੈਠਾ, ਤਾਂ ਇਸ ਦੇ ਉੱਪਰ ਸਾਰਿਆਂ ਨੂੰ ਇਤਰਾਜ਼ ਹੁੰਦਾ ਹੈ। ਮੈਂ ਵਾਰ-ਵਾਰ ਇਹ ਚੀਜ਼ ਕਹਿ ਰਿਹਾ ਕਿ ਮੈਂ ਇਹ ਸਾਰੀਆਂ ਚੀਜ਼ਾਂ ਨੂੰ ਸਹੀ ਨਹੀਂ ਮੰਨਦਾ ਜਿਹੜੇ ਕਪਲ ਇਦਾਂ ਰੋਡ ਸਾਈਡ ਤੇ ਬਹਿ ਕੇ ਇਦਾਂ ਦਾ ਕੋਈ ਵੀ ਐਕਟੀਵਿਟੀ ਕਰਦੇ ਨੇ, ਪਰ ਇਹ ਇੱਕ ਤਰੀਕਾ ਹੈ ਜਾਂ ਗੱਲ ਕਰਨ ਜਾਂ ਗੱਲ ਸਮਝਾਉਣ ਦਾ ਤਰੀਕਾ ਹੈ ਕਿ ਤੁਸੀਂ ਇਹ ਵੇ ਨੂੰ ਕਿੱਦਾਂ ਦੇਖਦੇ ਹੋ, ਕਿਉਂਕਿ ਜਿਹੜਾ ਇਹ ਮਰਦ ਪ੍ਰਧਾਨ ਸਮਾਜ ਹੈ ਇਸ ਦੇ ਵਿੱਚ ਮਰਦ ਨੇ ਜਿਹੜੇ ਰੂਲ ਰੈਗੂਲੇਸ਼ਨ ਬਣਾਏ ਨੇ ਸਮਾਜ ਦੇ ਵਿੱਚ, ਉਹ ਇਸ ਤਰ੍ਹਾਂ ਦੇ ਨਾਲ ਬਣਾਏ ਨੇ ਕਿ ਮਰਦ ਦੀਆਂ ਸਾਰੀਆਂ ਗਲਤੀਆਂ ਮਾਫ ਹੋ ਜਾਂਦੀਆਂ ਨੇ ਤੇ ਔਰਤ ਦੀ ਜਿਹੜੀ ਆਜ਼ਾਦੀ ਹੈ ਉਸ ਨੂੰ ਕੰਟਰੋਲ ਕੀਤਾ ਜਾਂਦਾ ਹੈ। ਜਦੋਂ ਕੋਈ ਮੁੰਡਾ ਕੁੜੀ ਹੱਸ-ਹੱਸ ਕੇ ਗੱਲਾਂ ਕਰਦੇ ਰੋਡ ਦੇ ਉੱਪਰ ਦੀ ਲੰਘਦੇ ਨੇ ਤਾਂ ਲੋਕ ਕਹਿੰਦੇ ਨੇ ਕਿ ਕਿੰਨੀ ਜ਼ਿਆਦਾ ਕਰੈਕਟਰਲੈਸ ਹੈ, ਕਿਵੇਂ ਹੱਸ-ਹੱਸ ਗੱਲਾਂ ਕਰਦੀ ਹੈ ਬਗਾਨੇ ਮੁੰਡਿਆਂ ਦੇ ਨਾਲ, ਜਦ ਕਿ ਉਹ ਦੋਨਾਂ ਜਾਣਿਆਂ ਨੂੰ ਜਾਣਦੇ ਵੀ ਨਹੀਂ ਹੁੰਦੇ ਕਿ ਇਹ ਦੋਨੇ ਜਿਹੜੇ ਮੁੰਡਾ ਕੁੜੀ ਨੇ, ਇਹਨਾਂ ਦਾ ਰਿਲੇਸ਼ਨ ਕੀ ਹੈ, ਇਹ ਭੈਣ ਭਰਾ ਨੇ ਜਾਂ ਕੀ ਨੇ। ਕਰੈਕਟਰਲੈਸ ਤੱਕ ਦਾ ਟੈਗ ਦੇ ਦਿੱਤਾ ਜਾਂਦਾ ਹੈ ਕੁੜੀ ਨੂੰ ਜੇਕਰ ਉਹ ਕਿਸੇ ਮੁੰਡੇ ਦੇ ਨਾਲ ਹੱਸ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਰੋਡ ਦੇ ਉੱਪਰ ਲੰਘਦੀ ਜਾ ਰਹੀ ਹੁੰਦੀ ਹੈ। ਪਰ ਉੱਥੇ ਹੀ ਇਹ ਸਮਾਜ ਚੁੱਪ ਹੋ ਜਾਂਦਾ ਹੈ ਜਦੋਂ ਇੱਕ ਇਨਸਾਨ ਸ਼ਰੇਆਮ ਇੱਕ ਔਰਤ ਨੂੰ ਰੋਡ ਦੇ ਉੱਪਰ ਕੁੱਟ ਰਿਹਾ ਹੁੰਦਾ ਹੈ, ਗਾਲਾਂ ਕੱਢ ਰਿਹਾ ਹੁੰਦਾ, ਤਾਂ ਉੱਥੇ ਕੋਈ ਵੀ ਨਹੀਂ ਕਹਿੰਦਾ ਕਿ ਇਹ ਚੀਜ਼ ਗਲਤ ਹੈ, ਇਹ ਮਾੜੀ ਹੈ। ਇਹੀ ਹੈ ਸਾਡੀ ਨੈਤਿਕਤਾ ਦਾ ਅਸਲੀ ਚਿਹਰਾ। ਹੁਣ ਆਪਾਂ ਗੱਲ ਕਰਦੇ ਹਾਂ ਅਸ਼ਲੀਲਤਾ ਦੀ। ਅਸ਼ਲੀਲਤਾ ਕੀ ਹੈ? ਜਦੋਂ ਇੱਕ ਮਰਦ ਸੜਕ ਦੇ ਕਿਨਾਰੇ ਖੜਾ ਹੋ ਕੇ ਪਿਸ਼ਾਬ ਕਰ ਰਿਹਾ ਹੁੰਦਾ ਹੈ ਸ਼ਰੇਆਮ ਰੋਡ ਦੇ ਉੱਪਰ, ਉਹ ਵੀ ਇੱਕ ਬਹੁਤ ਵੱਡੀ ਅਸ਼ਲੀਲਤਾ ਹੈ। ਪਰ ਲੋਕ ਇੱਥੇ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਇਹ ਕਰ ਸਕਦਾ ਹੈ, ਇਹ ਮਰਦ ਹੈ, ਇਹ ਵਿਚਾਰਾ ਜਾਵੇਗਾ ਵੀ ਹੋਰ ਕਿੱਥੇ ਪਿਸ਼ਾਬ ਕਰਨ, ਇਸ ਨੇ ਰੋਡ ਕਿਨਾਰੇ ਹੀ ਪਿਸ਼ਾਬ ਕਰਨਾ ਹੈ। ਉੱਥੇ ਕੋਈ ਕਪਲ ਰੋਡ ਕਿਨਾਰੇ ਖੜਾ ਹੋ ਕੇ ਇੱਕ ਦੂਜੇ ਨੂੰ ਹੱਗ ਕਰ ਲੈਂਦਾ ਹੈ ਤਾਂ ਉਸ ਜਗ੍ਹਾ ਦੇ ਉੱਪਰ ਇਕੱਠ ਹੋ ਜਾਂਦਾ ਹੈ ਕਿ ਇਹ ਸ਼ਰੇਆਮ ਅਸ਼ਲੀਲਤਾ ਫੈਲਾਈ ਜਾ ਰਹੀ ਹੈ, ਇਹ ਕੀ ਚੱਲ ਰਿਹਾ ਹੈ ਇੱਥੇ। ਉੱਥੇ ਲੋਕ ਖੜ ਕੇ ਦੇਖਣ ਲੱਗ ਜਾਂਦੇ ਨੇ, ਰੌਲਾ ਪੈਣਾ ਸ਼ੁਰੂ ਹੋ ਜਾਂਦਾ ਹੈ, ਇੱਥੋਂ ਤੱਕ ਕਿ ਕਈ ਵਾਰ ਤਾਂ ਪੁਲਿਸ ਨੂੰ ਵੀ ਸੱਦ ਲਿਆ ਜਾਂਦਾ ਹੈ। ਹੁਣ ਤੁਸੀਂ ਆਪ ਦੇਖੋ ਕਿ ਇੱਥੇ ਅਸ਼ਲੀਲਤਾ ਕਿੱਥੇ ਹੈ? ਇੱਕ ਇਨਸਾਨ ਸ਼ਰੇਆਮ ਰੋਡ ਦੇ ਕਿਨਾਰੇ ਖੜਾ ਹੋ ਕੇ ਪਿਸ਼ਾਬ ਕਰ ਰਿਹਾ ਹੈ, ਜਿੱਥੋਂ ਦੀ ਇੰਨੀਆਂ ਜ਼ਿਆਦਾ ਲੇਡੀਜ਼ ਲੰਘ ਰਹੀਆਂ ਨੇ, ਬੱਚੇ ਲੰਘ ਰਹੇ ਨੇ, ਬਜ਼ੁਰਗ ਲੰਘ ਰਹੇ ਨੇ, ਤੇ ਦੂਜਾ ਕਪਲ ਆਪਣੀ ਸਹਿਮਤੀ ਦੇ ਨਾਲ ਇੱਕ ਦੂਜੇ ਨੂੰ ਹੱਗ ਕਰ ਰਿਹਾ ਹੈ। ਪਰ ਹੁਣ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਚੂਜ਼ ਕਰਨਾ ਹੈ ਕਿ ਗਲਤ ਕੌਣ ਹੈ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਜਿਹੜਾ ਪਿਆਰ ਹੈ ਉਹ ਸਮਾਜ ਦੇ ਕੰਟਰੋਲ ਨੂੰ ਚੁਣੌਤੀ ਦਿੰਦਾ ਹੈ, ਉਸ ਨੂੰ ਚੈਲੰਜ ਕਰਦਾ ਹੈ, ਖਾਸ ਕਰਕੇ ਜਦੋਂ ਪਿਆਰ ਇੱਕ ਔਰਤ ਦੀ ਆਜ਼ਾਦੀ ਦੇ ਨਾਲ ਜੁੜਿਆ ਹੋਵੇ। ਚੇਨਈ ਦੇ ਵਿੱਚ ਇੱਕ ਕਪਲ ਬੀਚ ਦੇ ਉੱਪਰ ਬੈਠਾ ਹੁੰਦਾ ਹੈ, ਉੱਥੋਂ ਪੁਲਿਸ ਆਉਂਦੀ ਹੈ, ਉਹਨਾਂ ਨੂੰ ਉਠਾ ਦਿੰਦੀ ਹੈ। ਉਹ ਕਹਿੰਦੀ ਹੈ ਕਿ ਸਾਨੂੰ ਤੁਸੀਂ Ashleeel ਲੱਗ ਰਹੇ ਹੋ, ਤੁਸੀਂ ਇਸ ਤਰ੍ਹਾਂ ਬੈਠੇ ਤੇ ਸਹੀ ਨਹੀਂ ਲੱਗ ਰਹੇ, ਤੁਸੀਂ ਇੱਕ ਤਰ੍ਹਾਂ ਦਾ ਕਪਲ ਇੱਥੇ ਲੱਗ ਰਹੇ ਹੋ, ਤਾਂ ਅਸੀਂ ਤੁਹਾਨੂੰ ਇੱਥੋਂ ਉਠਾ ਰਹੇ ਹਾਂ। ਇਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਅਸੀਂ ਆਪਣੇ ਆਲੇ ਦੁਆਲੇ ਦੇਖਦੇ ਹਾਂ, ਪਰ ਚੁੱਪ ਕਰ ਜਾਂਦੇ ਹਾਂ। ਅਸੀਂ ਕੋਈ ਵੀ ਤਰ੍ਹਾਂ ਦਾ ਰਿਐਕਟ ਨਹੀਂ ਕਰਦੇ ਕਿਉਂਕਿ ਅਸੀਂ ਇਹਨਾਂ ਚੀਜ਼ਾਂ ਦਾ ਹਿੱਸਾ ਹੀ ਨਹੀਂ ਬਣਨਾ ਚਾਹੁੰਦੇ। ਇਹ ਕੁਝ ਵਿਚਾਰ ਸੀ ਜਿਹੜੇ ਮੇਰੇ ਮਨ ਦੇ ਵਿੱਚ ਆਏ ਸੀ, ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਤੁਹਾਡਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਣ ਦਾ ਕੀ ਨਜ਼ਰੀਆ ਹੈ, ਕਮੈਂਟ ਕਰਕੇ ਜਰੂਰ ਦੱਸਣਾ। ਧੰਨਵਾਦ। ਸਾਡਾ ਹੁਣ WhatsApp ਦੇ ਉੱਪਰ ਵੈਰੀਫਾਈਡ ਚੈਨਲ Jot TV information ਦੇ ਨਾਮ ਦੇ ਉੱਪਰ ਬਣ ਚੁੱਕਿਆ ਹੈ। WhatsApp ਵਾਲੇ ਚੈਨਲ ਦਾ ਲਿੰਕ ਅਸੀਂ ਕਮੈਂਟ ਦੇ ਵਿੱਚ ਪਾਵਾਂਗੇ, ਉੱਥੇ ਜਾ ਕੇ ਤੁਸੀਂ ਉਸ ਨੂੰ ਫੋਲੋ ਕਰ ਸਕਦੇ ਹੋ। ਜਿਵੇਂ ਹੀ ਕੋਈ ਸਾਡੀ ਨਵੀਂ ਵੀਡੀਓ ਰਿਲੀਜ਼ ਹੁੰਦੀ ਹੈ, ਅਸੀਂ ਉਸ ਵੀਡੀਓ ਦੇ ਲਿੰਕ ਨੂੰ ਉਸ WhatsApp channel ਦੇ ਵਿੱਚ ਪਾ ਦਿੰਦੇ ਹਾਂ, ਜਿੱਥੋਂ ਤੁਹਾਨੂੰ ਉਹ ਡਾਇਰੈਕਟ ਵੀਡੀਓ ਮਿਲ ਜਾਵੇਗੀ। ਤੁਹਾਨੂੰ ਉਹ ਵੀਡੀਓ ਕਿਤੋਂ ਨਹੀਂ ਲੱਭਣੀ ਪਵੇਗੀ, ਨਾ Instagram ਤੋਂ, ਨਾ Facebook ਤੋਂ, ਨਾ YouTube ਤੋਂ। ਡਾਇਰੈਕਟ ਤੁਹਾਨੂੰ WhatsApp ਦੇ ਉੱਪਰ ਸਾਡੀ ਨਵੀਂ ਵੀਡੀਓ ਜਿਹੜੀ ਵੀ ਅਸੀਂ ਪਾਇਆ ਕਰਾਂਗੇ, ਉਹ ਮਿਲ ਜਾਇਆ ਕਰੇਗੀ।